ਹਾਂ ਚਾਚੀ, ਕਿਵੇਂ ਘੰਟੀਆਂ ਮਾਰੀ ਜਾਂਦੇ ਸੀ?
ਕਿਵੇਂ ਘੰਟੀਆਂ ਮਾਰਨੀਆਂ, ਮਾਰਨੀਆਂ ਹੀ ਆ ਘੰਟੀਆਂ ਤਾਂ ਹੁਣ।
ਅੱਛਾ, ਕੀ ਗੱਲ ਹੋ ਗਈ? ਦੀਵਾਲੀ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਵਧਾਈਆਂ ਤਾਂ ਬਹੁਤ, ਤੁਹਾਨੂੰ ਵੀ ਬਹੁਤ ਵਧਾਈਆਂ ਦੀਵਾਲੀ ਦੀਆਂ, ਤੇ ਐਵੇਂ ਸੁੱਖ ਦੀ ਦੀਵਾਲੀ ਆਵੇ ਆਏ ਵਾਰ।
ਹਾਂ। ਅੱਛਾ ਅੱਛਾ।
ਪਰ ਐਤਕੀ ਸੁੱਖ ਦੀ ਲੱਗਦੀ ਨੀ ਮੈਨੂੰ।
ਅੱਛਾ, ਕੀ ਗੱਲ ਹੋ ਗਈ ਸੁੱਖ ਦੀ ਦਵਾਈ ਨੂੰ ਕੀ, ਦੀਵਾਲੀ ਨੂੰ ਕੀ ਹੋ ਗਿਆ? ਹੂੰ।
ਦੀਵਾਲੀ ਨੂੰ ਪਹਿਲਾਂ ਮੈਨੂੰ ਐਂ ਦੱਸ ਵੀ 3-4 ਦਿਨ ਹੋ ਗਏ, ਤੂੰ ਬਿਜੀ ਕਿੱਥੇ ਸੀਗਾ?
ਹੂੰ। ਬੀਜੀ ਮੈਂ ਕਿਤੇ ਨਹੀਂ ਸੀਗਾ ਚਾਚੀ, ਮੈਂ ਤਾਂ ਪਹਿਲਾਂ ਤਾਂ ਆਹ ਨਰਮਾ ਲੈ ਕੇ ਗਿਆ ਸੀਗਾ ਉੱਥੇ, ਕਿਉਂਕਿ ਸਾਰੇ ਆ।
ਦੇਖ ਗਗਨ, ਮੈਨੂੰ ਸਾਰੀ ਗੱਲ ਮੈਨੂੰ ਦੱਸਤੀ।
ਹੂੰ।
ਮੈਂ ਸਾਰੀ ਗੱਲ ਪੁੱਛ ਲਈ, ਘਰੇ ਪੁੱਛ ਲਈ, ਮੈਨੂੰ ਸਾਰੀ ਗੱਲ ਦਾ ਪਤਾ ਹੈਗਾ।
ਪਹਿਲਾਂ ਗੱਲ ਦੱਸੋ ਕੀ ਹੈ, ਤੁਸੀਂ ਦੱਸੋ ਤੁਹਾਡੇ ਮਨ 'ਚ ਕੀ ਵਹਿਮ ਹੈ?
ਐ ਵਹਿਮ ਨਹੀਂ, ਪਹਿਲਾਂ ਮੈਨੂੰ ਐਂ ਦੱਸ ਗਗਨ ਵੀ ਤੂੰ ਨਰਮਾ ਲੈ ਕੇ ਗਿਆ ਸੀ, ਮੈਨੂੰ ਪਤਾ ਹੈ ਗਿਆ ਸੀ।
ਹੂੰ। ਹਾਂ। ਹਾਂ, ਠੀਕ ਹੈ।
ਪਰ ਨਰਮੇ ਤਾਂ ਉਹਦੀ ਤੁਲ ਜਾਂਦੇ ਅੱਜ ਕੱਲ੍ਹ, ਜਾਂਦੇ ਸਾਰੀ ਤੁਲ ਜਾਂਦੀ ਹੈ।
ਉਹ ਚਾਚੀ ਕੋਈ ਯਾਰਾਂ ਦੋਸਤਾਂ ਨਾਲ ਪਾਰਟੀਆਂ ਪੂਟੀਆਂ ਕਰਨ ਲੱਗ ਗਿਆ ਸੀ, ਤੂੰ ਕਿਉਂ ਮੇਰੇ ਤੇ ਮੈਂ।
ਤੇ ਫੇਰ ਪਾਰਟੀਆਂ ਕੀਤੀਆਂ ਵੀ ਮੈਨੂੰ ਇੱਥੇ ਮੈਂ ਕਲਪੀ ਜਾਂਦੀ ਹਾਂ, ਇੱਕ ਤੁਹਾਡਾ ਇਹ ਨਹੀਂ ਬਣਦਾ ਸੀ ਵੀ ਮੈਂ ਇੱਕ ਵਾਰ ਆਪਦੀ ਚਾਚੀ ਨੂੰ ਆਈਂ ਕਹਿ ਦਾਂ ਵੀ ਮੈਂ ਇੱਥੇ ਹੈਗਾ, ਠੀਕ ਹੈ, ਮੇਰੀ ਫਿਕਰ ਨਾ ਕਰੇ।
ਹੂੰ।
ਮੈਨੂੰ ਫਿਕਰ ਹੋਈ ਜਾਂਦੀ ਹੈ, ਇੱਥੇ ਇਕੱਲੇ ਨੂੰ ਕੁਲਝੀ ਜਾਂਦੀ ਹਾਂ ਮੈਂ।
ਹੂੰ।
ਹੂੰ।
ਚਾਚੀ ਤੂੰ ਵੀ ਤਾਂ ਬਹੁਤ ਵਾਰੀ ਐਂ ਕਰਦੀ ਹੁੰਦੀ, ਤੂੰ ਮੈਨੂੰ ਸਾਰਾ ਸਾਰਾ ਦਿਨ ਨੀ ਫੋਨ ਕਰਦੀ, ਮੈਂ ਲਾਉਣਾ ਚੱਕਦੀ ਨੀ, ਫਿਰ ਮੈਨੂੰ ਫਿਕਰ ਨਹੀਂ ਹੁੰਦੀ ਉਦੋਂ? ਤੈਨੂੰ ਤਾਂ ਮੇਰਾ ਪਤਾ ਹੀ ਹੈ।
ਉਦੋਂ ਕੋਈ ਨਾ ਕੋਈ ਘਰ ਹੁੰਦਾ, ਕੋਈ ਨਾ ਕੋਈ ਘਰ ਹੁੰਦਾ, ਤਾਂ ਨਹੀਂ ਮੈਂ ਚੱਕਦੀ ਗੀ। ਤੇ ਤੂੰ ਮੈਨੂੰ ਹੁਣ ਤੂੜੀ ਵਾਂਗੂ, ਇੱਕ ਕਮਰਾ ਹੁੰਦਾ ਤੂੜੀ ਵਾਂਗੂ ਭਰ ਕੇ, ਤੇ ਹੁਣ ਤੂੰ ਆਪ ਯਾਰਾਂ ਦੋਸਤਾਂ ਨਾਲ ਮਹਿਫਲਾਂ ਲਾਉਂਦਾ ਫਿਰਦਾ ਗਗਨ, ਇਹ ਕਿੱਥੋਂ ਦਾ ਨਿਆਂ ਹੈਗਾ?
ਅੱਛਾ, ਮੈਨੂੰ ਤਾਂ ਤੇਰਾ ਫਿਕਰ। ਨਹੀਂ, ਯਾਰਾਂ ਦੋਸਤਾਂ ਨਾਲ ਨਹੀਂ ਚਾਚੀ, ਉਹ ਪਤਾ ਕੀ, ਉਹ ਕਹਿ ਦਿੰਦੇ ਆ ਵੀ ਚੱਲ ਅੱਜ ਦੀਵਾਲੀ ਆ, ਚਲੋ ਕਰ ਲੈਂਦੇ ਹਾਂ, ਕਰ ਲਈ। ਹੁਣ ਤੂੰ ਮੈਨੂੰ ਮੁੱਦੇ ਦੀ ਗੱਲ ਦੱਸ ਵੀ ਚੱਕਰ ਕੀ ਪੈ ਗਿਆ?
ਚੱਕਰ ਕੀ ਪੈ ਗਿਆ, ਮੈਨੂੰ ਆਉਣਾ ਸੀ ਮਹੀਨਾ।
ਅੱਛਾ ਅੱਛਾ, ਠੀਕ ਹੈ।
ਮੈਨੂੰ ਮਹੀਨਾ ਆਉਣਾ ਸੀਗਾ ਆਪਣੀ 10 ਤਰੀਕ ਨੂੰ।
ਹੂੰ।
ਹੂੰ।
ਹਾਂ, ਸਮਝ ਗਿਆ, ਦੱਸੋ ਅੱਗੇ।
10 ਤਰੀਕ ਨੂੰ ਆਉਣਾ ਸੀ ਤੇ ਅੱਜ ਤਰੀਕ ਕਿੰਨੀ ਹੋ ਗਈ ਦੱਸੋ? ਅੱਜ ਤਰੀਕ
ਅੱਜ 21 ਤਰੀਕ ਹੋ ਗਈ ਦੀਵਾਲੀ। 21।
21 ਤੇ 11 ਦਿਨ ਲੰਘ ਗਏ ਉੱਪਰ ਹੋ ਗਏ। ਮੈਂ ਕਿਹਾ ਚਲੋ 5 ਦਿਨ ਲੇਟ ਹੋ ਜਾਂਦਾ, ਆ ਜਾਊਗਾ ਆ ਜਾਊਗਾ।
ਹੂੰ।
ਤੇ ਮੈਨੂੰ ਤਾਂ ਹੁਣ ਸ਼ੱਕ ਹੋਰ ਪੈਂਦਾ। ਹੂੰ। ਹੁਣ ਤੇਰਾ ਚਾਚਾ ਤਾਂ ਰਹਿੰਦਾ ਦੁਬਈ।
ਕਿਹੜਾ ਸ਼ੱਕ ਹੈ? ਹਾਂ।
ਹੁਣ ਤੂੰ ਨਿਆਣਾ ਹੈ ਗਗਨ?
ਮੈਂ ਤਾਂ ਕੋਈ ਨਿਆਣਾ ਹੈ ਨੀਗਾ, ਮੈਂ ਤਾਂ ਚਾਚੀ ਦੀ ਕਮੀ ਤਾਂ ਮੈਂ ਹੀ ਪੂਰੀ ਕੀਤੀ ਹੈ।
ਉਦੋਂ ਦਾ ਤੂੰ ਸਾਰੀਆਂ ਰਾਤਾਂ ਆਪਦੀਆਂ ਰੰਗੀਆਂ ਕਰ ਲਈਆਂ, ਦਿਨ ਆਪਦੇ ਹੋਲੀ ਵਰਗੇ ਕਰ ਲਏ ਹੈ। ਤੇ ਹੁਣ ਤੈਨੂੰ ਪਤਾ ਨਹੀਂ ਵੀ ਕੀ ਹੁੰਦਾ ਗਾ ਦਿਨ, ਹੁਣ ਮੈਨੂੰ ਦਿਨ ਚੜ੍ਹ ਗਏ।
ਹਾਂ। ਚਾਚੀ ਫਿਰ ਮੇਰੀ ਗੱਲ ਸੁਣਨਾ, ਫਿਰ ਉਦੋਂ ਤੂੰ ਹੀ ਕਹਿੰਦੀ ਹੁੰਦੀ ਸੀ ਵਿੱਚ ਹੀ ਜਾਣ ਦੇਵੇ, ਵਿੱਚ ਹੀ ਜਾਣ ਦੇਵੇ, ਤੱਤਾ ਤੱਤਾ ਮੈਨੂੰ ਵਧੀਆ ਲੱਗੀ ਜਾਂਦਾ ਵੀ, ਉਹ ਤਾਂ ਤੂੰ ਵੀ ਨਹੀਂ ਆਖਿਆ ਮੈਨੂੰ, ਮੈਂ ਤਾਂ ਚੜਾ ਲੈਣਾ ਸੀ ਲਿਫਾਫਾ।
ਲੈ ਮੈਨੂੰ ਤਾਂ ਵਧੀਆ ਲੱਗਦਾ ਹੈ, ਮੈਨੂੰ ਤਾਂ ਵਧੀਆ ਲੱਗਦਾ, ਪਰ ਤੈਨੂੰ ਤਾਂ ਸੋਚਣਾ ਚਾਹੀਦਾ ਵੀ ਮੈਂ ਹੁਣ ਦੱਸ ਕੀ ਕਰੀਏ।
ਤੇ ਸੱਚ ਤੂੰ ਤਾਂ ਸਵਾਦ ਵੀ ਉਹ ਤਾਂ ਕਹਿੰਦੀ ਸੀ ਉਹ ਲਿਫਾਫਾ ਚੜਾ ਕੇ ਰਸਗੁੱਲਾ ਰਸਗੁੱਲਾ ਖਾਓ ਤਾਂ ਸਿੱਧਾ ਖਾਓ, ਕਾਗਜ਼ 'ਚ ਵਲੇਟ ਕੇ ਕੀ ਖਾਣਾ, ਉਦੋਂ ਤੂੰ ਐਂ ਕਹਿੰਦੀ ਹੁੰਦੀ ਸੀ।
ਹੂੰ। ਹੁਣ ਤਾਂ ਹੋ ਗਿਆ ਜਿਹੜਾ ਹੋ ਗਿਆ, ਹੁਣ ਇਹਨੂੰ ਫਿਰ ਪਾਲ ਲਾਂਗੇ ਫਿਰ ਰਲ ਮਿਲ ਕੇ ਚਾਚੀ ਹੋਰ ਫਿਰ।
ਤੇ ਨਹੀਂ, ਰਸ ਤਾਂ ਫਿਰ ਬਾਹਰ ਕਿਉਂ ਡੋਲਣਾ ਸੀ? ਰਸ ਤਾਂ ਫਿਰ ਉਹੀ ਕਰਨਾ ਸੀਗਾ। ਰਸਗੁੱਲਾ ਤਾਂ ਖਾਣਾ ਸੀ, ਪਰ ਰਸ ਤਾਂ ਨਹੀਂ ਥੱਲੇ ਨਿਚੋੜਨਾ ਸੀ।
ਰਸ ਚਾਚੀ,
ਉਹ ਤਾਂ ਨਿਚੋੜਤਾ ਥੱਲੇ।
ਰਸ ਤਾਂ ਚਾਚੀ, ਰਸ ਚਾਚੀ ਅੰਦਰ ਅੰਦਰ ਡੋਲ ਕੇ ਸਵਾਦ ਆਉਂਦਾ ਪੂਰਾ।
ਤੇ ਹੁਣ ਤੇਰੇ ਸਵਾਦਾਂ ਸਵਾਦਾਂ 'ਚ ਤੇਰੀ ਚਾਚੀ ਤਾਂ ਗਈ ਪੱਟੀ।
ਤੇ ਸਵਾਦ ਮੈਨੂੰ ਤਾਂ ਦੇਖ, ਮੈਨੂੰ ਤਾਂ ਮੇਰਾ ਤਾਂ ਰਸ ਜੇ ਉਹ ਚ ਲਿਫਾਫੇ 'ਚ ਡੁੱਲ ਜਾਂਦਾ ਫਿਰ ਵੀ ਮੈਨੂੰ ਤਾਂ ਉਨਾ ਸਵਾਦ ਆਉਣਾ ਸੀ। ਹੁਣ ਸਵਾਦ ਤਾਂ ਵੱਧ ਤੈਨੂੰ ਆਇਆ, ਜੋ ਗਰਮ ਗਰਮ ਹੈ ਰਸ ਜਾਂਦਾ ਹੁਣ ਵਿੱਚ ਆ ਅੰਦਰ ਤਾਈਂ ਯੂਟਰਸ ਤੱਕ।
ਮੈਨੂੰ ਆਇਆ ਹੁਣ ਸਵਾਦ ਸਵਾਦ ਮੈਨੂੰ ਹੀ ਆਈ ਜਾਂਦੇ ਆ ਹੁਣ। ਤੁਸੀਂ ਤਾਂ ਯਾਰਾਂ ਦੋਸਤਾਂ ਨਾਲ ਮਹਿਫਲ ਲਾਉਂਦੇ ਫਿਰਦੇ ਹੋਗੇ ਤੇ ਮੈਂ ਇੱਥੇ ਕਹੀ ਜਾਂਦੀ ਹਾਂ ਵੀ ਗਗਨ ਫੋਨ ਨਹੀਂ ਚੱਕਦਾ, ਗਗਨ ਫੋਨ ਚੱਕੇ ਤੇ ਮੈਂ ਤੂੰ ਟੈਨਸ਼ਨ ਨਾ ਲੈ ਲਈ, ਪਰ ਹਾਂ ਇੱਕ ਗੱਲ ਹੈ, ਟੈਨਸ਼ਨ ਨਾ ਲੈ ਲਈ, ਮੈਨੂੰ ਤੇਰੀ ਟੈਨਸ਼ਨ ਵੱਧ ਹੈਗੀ।
ਲੈ ਮਹਿਫਲਾਂ ਦਾ ਹੁਣ ਖੁਸ਼ਕ।
ਮੈਨੂੰ ਪਤਾ ਤੂੰ ਬਹੁਤ ਫਿਕਰ ਕਰਦਾ ਹੈਗਾ ਤੇ ਟੈਨਸ਼ਨ ਨਾ ਲੈ ਲਈ ਇਸ ਚੀਜ਼ ਦੀ, ਕੋਈ ਨਹੀਂ, ਤੂੰ ਆ ਜਾ ਇੱਕ ਵਾਰ ਆ ਕੇ ਇਸ ਗੱਲ ਦਾ ਆਪਾਂ ਕੋਈ ਹੱਲ ਕੱਢ।
ਚਲੋ ਵਧੀਆ ਹੈ ਉਹ ਕਹਿੰਦੇ। ਤੁਸੀਂ ਦੱਸੋ ਨਾ ਜਿਵੇਂ ਕਰਨਾ, ਟੈਨਸ਼ਨ ਦੇਖੋ ਹੱਲ ਤਾਂ ਹੋ ਜਾਊਗਾ, ਤੁਸੀਂ ਦੱਸੋ ਵੀ ਹੱਲ ਇਹਦਾ ਕੀ ਹੋ ਸਕਦਾ ਹੈ, ਵੀ ਤੁਹਾਨੂੰ ਕੀ ਸੁਟੇਬਲ ਲੱਗਦਾ।
ਗਗਨ, ਜੇ ਤੂੰ ਮੇਰੇ ਕੋਲੇ ਹੋਵੇਂ ਨਾ, ਮੈਂ ਤੇਰੇ ਚਪੇੜਾਂ ਮਾਰਾਂ। ਮੈਨੂੰ ਕੀ ਪਤਾ ਮੈਂ ਕੀ ਕਰਨਾ ਹੈਗਾ।
ਹਾਂ ਫਿਰ ਦੱਸੋ ਜੇ ਰੱਖ
ਤੂੰ ਨਿਆਣਾ ਹੈਗਾ? ਹਰ ਇੱਕ ਗੱਲ ਮੈਂ ਤੈਨੂੰ ਦੱਸਾਂ, ਪਿਛਲੀ ਵਾਰ ਕੀ ਕੀਤਾ ਸੀ ਆਪਾਂ?
ਨਹੀਂ ਮੇਰੇ ਰੱਖ। ਹੁਣ ਪਿਛਲੀ ਵਾਰੀ ਉਹੀ ਕੀਤਾ ਸੀਗਾ, ਟੈਬਲੇਟ ਮੈਂ ਲਿਆ ਕੇ ਦਿੱਤੇ ਸੀ।
ਉਹ ਟੈਬਲੇਟ ਨਾਲ ਤਾਂ ਉਦੋਂ ਤਾਂ ਹੋ ਗਿਆ ਸੀਗਾ।
ਹਾਂ ਠੀਕ ਹੈ।
ਹੁਣ ਬਾਰ ਬਾਰ ਨਹੀਂ ਹੁੰਦਾ ਨਾ, ਬਾਰ ਬਾਰ ਕਿਵੇਂ ਹੋ ਜਾਊਗਾ?
ਚਲੋ ਹਾਰਮੋਨਲ ਇਨਬੈਲੈਂਸ ਹੋ ਜਾਣਗੇ ਤੁਹਾਡੇ ਫਿਰ ਬਾਹਲੇ ਬਾਲ ਬਾਲ ਮੈਨੂੰ ਇਹ ਵੀ ਫਿਕਰ ਹੋ ਜਾਂਦੀ ਹੈ।
ਹਾਂ, ਹੁਣ ਤੁਸੀਂ ਇੱਕ ਵਾਰ ਇਹ ਹੋ ਜੇ ਫਿਰ ਆਪਾਂ ਸੋ ਕੋਈ ਸਾਧਨ ਚੱਲੇ ਹੋਏ ਹੈਗੇ ਹਨਾ, ਉਹਦਾ ਕੋਈ ਕਰਦੀ ਹਾਂ ਜਾਬਤਾ।
ਹੁਣ ਫਿਰ ਹਮ, ਤੇ ਚਾਚੀ ਅੱਜ ਕੀ ਕਰਦੀ ਅੱਜ?
ਕਿਹੜਾ
ਮੈਂ ਜੀ ਜਾ ਕਰੀ ਜਾਂਦਾ ਸੀ ਅੱਜ, ਬਣ ਜੂ ਪ੍ਰੋਗਰਾਮ?
ਪ੍ਰੋਗਰਾਮ ਤਾਂ ਬਣ ਜੂਗਾ, ਗੋਲੀ ਲੈ ਆਈ ਫਿਰ ਆਉਂਦਾ ਹੋਇਆ।
ਗੋਲੀ ਮੈਂ ਲੈ ਆਉਂਗਾ। ਤੇ
ਹਾਂ ਤੇ ਫਿਰ ਪ੍ਰੋਗਰਾਮ ਕਰਕੇ ਮੈਂ ਗੋਲੀ ਲੈ ਲੂੰਗੀ, ਉਹ ਜਾਂਦਾ ਰਹੂਗਾ।
ਕਿੱਥੇ ਕਿੱਥੇ ਘਰੇ? ਬੀਬੀ ਬੀਬੀ ਕਿੱਥੇ? ਬੀਬੀ ਕਿੱਥੇ? ਬੀਬੀ ਘਰੇ ਤਾਂ ਹੈ ਨਹੀਂ?
ਬੀਬੀ ਤੇਰੀ ਨਾ, ਉਹ ਤਾਂ ਦੀਵਾਲੀ ਦੇਣ ਗਈ ਤੇਰੀ ਭੂਆ ਕੋਲ, ਪਤਾ ਹੀ ਹੈਗਾ ਤੇਰੀ ਭੂਆ ਦਾ ਮੁੰਡਾ ਢਿੱਲਾ ਹੋਇਆ ਪਿਆ ਹੈਗਾ, ਉਹ ਹਸਪਤਾਲ ਲਈ ਬੈਠੇ ਹੈਗੇ।
ਅੱਛਾ ਅੱਛਾ, ਉੱਧਰ ਗਈ ਹੈਗੀ ਅੱਜ ਕਦੋਂ? ਅੱਜ ਵੀ ਤੜਕੇ ਤਾਂ ਘਰੇ ਸੀ ਅੱਜ ਤਾਂ ਫਿਰ ਮੈਂ ਤਾਂ ਮੰਡੀ ਸੀ ਨਾ, ਉਦੋਂ ਉੱਠ ਗਈ ਹੋਣੀ ਮਗਰੋਂ ਪਿੱਛੋਂ।
ਤੇ ਪਹਿਲਾਂ ਤਾਂ ਤੇਰੀ ਮੰਮੀ ਗਈ ਹੋਈ ਸੀ, ਹੁਣ ਤੇਰੀ ਮੰਮੀ ਨੇ ਉਹ ਮੱਥੇ ਟੇਕਣੇ ਸੀਗੇ, ਫਿਰ ਹੁਣ ਤੇਰੀ ਦਾਦੀ ਜਾਂਦੀ ਰਹੀ ਹੈ, ਬੀਬੀ ਜਾਂਦੀ ਰਹੀ ਹੈ।
ਹੂੰ ਹੂੰ। ਚਲ ਮੈਂ ਗੋਲੀ ਲਿਆਉਣਾ ਚਾਚੀ, ਤੇ ਆਪਾਂ ਫਿਰ ਖਿੱਚਦੇ ਹਾਂ ਮੀਟਰ, ਠੀਕ ਹੈ?
ਮੀਟਰ ਤਾਂ ਤੂੰ ਕਿੰਨਾ ਮਰਜ਼ੀ ਖਿੱਚ ਲਈ, ਪਰ ਇਹਦਾ ਕੋਈ ਜਾਬਤਾ ਕਰ ਲਈ। ਹੁਣ ਤੇਰਾ ਚਾਚਾ ਤਾਂ ਰਹਿੰਦਾ ਦੁਬਈ ਤੇ ਆਪਣੇ ਦੋਨਾਂ ਦਾ ਗਲ ਪੱਟਿਆ ਜਾਊਗਾ।
ਹਾਂ ਮੈਂ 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 ਮੈਂ- ਹਾਂ ਬਸ ਮੈਂ ਮੰਡੀ ਗਿਆ, ਮੈਂ ਮੈਡੀਕਲ ਤੋਂ ਹੁਣੇ ਲਿਆਉਣਾ, ਠੀਕ ਹੈ? ਬਸ ਛੇਤੀ ਆ ਗਿਆ ਭੱਜ ਕੇ।
ਠੀਕ ਠੀਕ ਆ, ਆ ਜਾ, ਹੌਲੀ ਆਈ।
ਆ ਗਿਆ। ਬਸ ਹੌਲੀ ਹੌਲੀ ਆਉਂਗਾ ਨਾ, ਟਰੈਕਟਰ ਤੇ ਆਉਂਗਾ।
ਠੀਕ।